ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। Vapaari ਚੈਨਲ ਤੇ ਤੁਹਾਡਾ ਫੇਰ ਸਵਾਗਤ ਹੈ। ਅੱਜ ਸਾਡੇ ਕੋਲ ਦੁਪਹਿਰ ਦਾ ਟਾਈਮ ਆ। ਅੱਜ ਤੁਹਾਡੇ ਲਈ ਅਸੀਂ ਨਾ, ਮਤਲਬ ਕਿ ਮੈਨੂੰ ਮੈਸੇਜ ਬਹੁਤ ਆਏ ਸੀ ਇੰਸਟਾਗ੍ਰਾਮ ਤੇ ਕਿ ਬਈ ਡੇਅਰੀ ਫਾਰਮਿੰਗ 'ਚ ਫਾਇਦਾ ਨਹੀਂ ਹੈਗਾ, ਤੇ ਜਿਹੜਾ ਮੇਨ ਪੁਆਇੰਟ ਆ ਕਿ 4-5 ਘੰਟੇ ਤਾਂ ਇਹਨਾਂ ਡੰਗਰਾਂ ਨੂੰ ਨਵਾਉਣ ਤੇ ਹੀ ਲੱਗ ਜਾਂਦੇ ਆ। ਉਹ ਮੁੱਦੇ ਬਾਰੇ ਦੱਸਾਂਗੇ, 4-5 ਘੰਟਿਆਂ ਦਾ ਕੰਮ ਤੁਸੀਂ 40 ਤੋਂ 45 ਮਿੰਟ 'ਚ ਕਿਵੇਂ ਕਰ ਸਕਦੇ ਹੋ ਤੇ ਕਿਹੜੀ ਚੀਜ਼ ਨਾਲ ਕਰ ਸਕਦੇ ਹੋ। ਬਹੁਤਿਆਂ ਨੂੰ ਪਤਾ ਵਾ, ਪਰ ਜਿਹੜੀ ਇੱਕ ਚੀਜ਼ ਖਾਸ ਆ ਉਹ ਬੜੇ ਘੱਟ ਲੋਕਾਂ ਨੂੰ ਪਤਾ ਜਿਹਦੇ ਨਾਲ ਫਾਇਦਾ ਹੁੰਦਾ। ਤੇ ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਕਿ ਜਦੋਂ ਫਲਾਂ ਦੇ ਪੱਕਣ ਦੀ ਰੁੱਤ ਆਈ ਤੇ ਤੋਤਿਆਂ ਦੀ ਜੀਭ ਪੱਕ ਗਈ, ਉਵੇਂ ਲੋਕ ਕਹਿੰਦੇ ਆ ਕਿ ਜਦੋਂ 2 ਕੁ ਸਾਲ ਸਾਂਭ ਲੈਂਦੇ ਕਿ ਡੰਗਰਾਂ 'ਚ ਕੁਝ ਨਹੀਂ ਬਚਦਾ। ਅਸਲ 'ਚ ਤਾਂ ਤੀਜੇ ਸਾਲ 'ਚ ਜਾ ਕੇ ਪ੍ਰੋਫਿਟ ਹੁੰਦਾ, ਜਦੋਂ ਬੱਚੇ ਨਾਲ ਰਲਦੇ ਆ। ਸੋ ਨਵਾਂ ਫਾਰਮ ਤੁਹਾਡੀ ਹੋਮ ਬਰੀਡ ਸ਼ੁਰੂ ਹੁੰਦੀ ਆ, ਉਦੋਂ ਫਾਇਦਾ ਹੁੰਦਾ। ਬਾਕੀ ਤੁਸੀਂ ਆਪ ਸਿਆਣੇ ਆ, ਤੁਹਾਡਾ ਕੀ ਤਜਰਬਾ ਤੁਸੀਂ ਦੱਸੋ। ਇਹਨਾਂ ਨੂੰ ਨਵਾਉਣ ਦਾ ਬਹੁਤ ਹੀ ਸੌਖਾ ਤਰੀਕਾ, ਫਰਸ਼ ਧੋਣ ਦਾ ਤਰੀਕਾ ਬਹੁਤ ਹੀ ਸੌਖਾ, ਪਾਣੀ ਦੀ ਵੇਸਟੇਜ ਜ਼ੀਰੋ ਆ। ਇੱਕ ਤਾਂ ਦੱਸਾਂ ਦੂਜੇ ਤੋਂ ਤੀਜੇ ਦਿਨ ਪਸ਼ੂ ਨਵਾਉਣੇ ਆ ਕਿ ਰੋਜ਼ ਨਹੀਂ ਵੀ ਨਵਾਏ ਜਾਂਦੇ ਕਿਉਂਕਿ ਟਾਈਮ ਦੀ ਕਮੀ। ਸੋ ਸਕੈਜੂਅਲ ਉਦਾਂ ਸੈੱਟ ਕੀਤਾ ਕਿ ਦੂਜੇ ਤੀਜੇ ਦਿਨ ਨਵਾ ਦੇਣੀਆਂ ਆ। ਜੇ ਟਾਈਮ ਬਚ ਜੇ ਰੋਜ਼ ਹੀ ਨਵਾ ਦਿੰਦੇ। ਸੋ ਇਹ ਗੱਲਾਂ ਛੱਡ ਕੇ ਮਿੰਟੋ ਮਿੰਟ ਜਿਹੜੀ ਮੇਨ ਮੁੱਦੇ ਤੇ ਆਈਏ। ਆ ਜਾਓ ਬਾਈ। ਬਾਈ ਆਹ ਮਸ਼ੀਨ ਆ, ਆਹ ਇਹਦੇ ਕ੍ਰੈਂਪਟਨ ਦੀ ਮੋਟਰ ਲੱਗੀ ਹੋਈ ਆ। ਇਹਦੇ ਤੇ ਨਾ ਜਿੱਦਾਂ ਆਹ ਦੋ ਪਲੱਗ ਹੁੰਦੇ ਸੀ ਅੱਗੇ, ਆਹ ਦੋ ਪਲੱਗ ਹੁੰਦੇ, ਤੁਸੀਂ ਦੋ ਮੋਟਰਾਂ ਵੀ ਇਕੱਠੀਆਂ ਚਲਾ ਸਕਦੇ ਹੋ। ਇਹਦੇ ਤੇ ਦੋ, ਆਹ ਸਾਡਾ ਮੱਝ ਨੇ ਤੋੜਤਾ, ਸੋ ਇੱਕ ਪਲੱਗ ਚੱਲਦਾ ਪਿਆ। ਸਾਨੂੰ ਇੱਕ ਸਾਲ ਤੋਂ ਉੱਪਰ ਇਸ ਨੂੰ ਯੂਜ਼ ਕਰਦੇ ਹੋਗੇ। ਪਹਿਲਾਂ ਅਸੀਂ ਜਿੱਦਾਂ ਪਹਿਲਾਂ ਉਹ ਯੂਜ਼ ਕੀਤੀ ਸੀਗੀ, ਜਿੱਦਾਂ ਆਪਾਂ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਵਾਸ਼ਰ ਐਡੇ ਕੁ, ਜਿਹੜੇ ਕਿ 7500 7600 ਦੇ ਨੇੜੇ 8000 ਤੱਕ ਆ ਜਾਂਦੇ ਆ, ਉਹ ਗਰਮ ਛੇਤੀ ਹੋ ਜਾਂਦਾ ਸੀ। ਇਹਨੂੰ ਤੁਸੀਂ 2 ਘੰਟੇ ਚਲਾਓ, 4, ਇਹ ਗਰਮ ਹੁੰਦੀ ਮਤਲਬ ਵਰਕਾ ਹੀ ਪਾੜ ਦੋ, ਗਰਮ ਨਹੀਂ ਹੋਣਾ ਇਹਨੇ। ਸੋ ਇਹਦੇ ਤੋਂ ਇੱਕ ਤਾਂ ਪ੍ਰੈਸ਼ਰ ਕੰਟਰੋਲ ਕੀਤਾ ਜਾ ਸਕਦਾ। ਮੈਂ ਚਲਾ ਕੇ ਵਿਖਾ ਦਿੰਦਾ ਤੁਹਾਨੂੰ। ਰਾਜੂ ਚਲਾਈ ਯਾਰ। ਇਹ ਹੁਣ ਅੱਧਿਆ ਸਵਾਲ ਹੋਣਾ ਕਿ ਇਹਦਾ ਮਤਲਬ ਕਿ ਇਹਨੇ ਸਕਿਨ ਪਾੜ ਦੂ, ਮਾਸ ਲਈ ਬਹੁਤ ਮਾੜੀ ਆ। ਚਲਾਈ ਰਾਜੂ, ਇਹ ਵੇਖਿਓ, ਆ ਲੇਖੀ ਇੱਕ ਮੇਨ ਪੁਆਇੰਟ ਆ, ਇੰਨੇ ਪ੍ਰੈਸ਼ਰ ਤੇ ਇਹਨੇ ਪਾੜਨਾ ਹੀ ਪਾੜਨਾ ਮਾਸ। ਆਹ ਵੇਖੋ, ਮੈਂ ਬੂਟ ਪਾਏ ਨਾਲ ਇਹਨੂੰ ਸਾਫ਼ ਕਰ ਦਿੰਦੀ। ਬਹੁਤ ਤੇਜ਼ ਪ੍ਰੈਸ਼ਰ ਆ, ਬਹੁਤ ਹੀ ਤੇਜ਼। ਪਰ ਅਸੀਂ ਇਹਦੇ ਤੇ ਇੱਕ ਚੀਜ਼ ਲਿਆਂਦੀ ਸੀ, ਮੈਂ ਬਾਈ ਨੂੰ ਆਹ ਹੱਲ ਪੁੱਛਿਆ ਕਿ ਇਹਦਾ ਸਕਿਨ ਪਾੜ ਦੂ। ਆਹ ਦੇਖੋ, ਇਹਦੇ ਨਾਲ ਫੁਹਾਰਾ ਹੋ ਗਿਆ ਚੌੜਾ। ਲੈ ਜੇ ਇਹਨਾਂ ਨੂੰ ਕੁਝ ਹੋ ਵੀ ਜਾਏ ਤਾਂ ਕਿਉਂ ਲਾਓ। ਤੇ ਇਹਦੇ ਨਾਲ ਹੀ ਐ ਸਾਡੇ ਹੁੰਦਾ ਸਿਸਟਮ ਐ, ਇੱਕ ਬੰਦਾ ਪਾਣੀ ਮਾਰੀ ਆਉਂਦਾ ਤੇ ਇੱਕ ਬੰਦਾ ਜਦੋਂ ਨਾਲ ਦੀ ਨਾਲ ਪਾਣੀ ਮਾਰੀ ਆਉਂਦਾ ਤੇ ਦੂਜਾ ਮਗਰ ਮਲੀ ਆਉਂਦਾ। ਸਿਰੇ ਤੱਕ ਅਸੀਂ ਚੱਲ ਗਏ, ਜਦੋਂ ਅਸੀਂ ਸਿਰੇ ਤੱਕ ਇੱਕ ਬੰਦਾ ਮੈਂ ਪਹੁੰਚ ਗਿਆ ਮੰਨ ਲਓ, ਤੇ ਇਧਰੋਂ ਮੈਂ ਫਿਰ ਵਾਪਸ ਮੁੜ ਪੈਣਾ, ਕਿਉਂਕਿ ਇਹਦਾ ਪ੍ਰੈਸ਼ਰ ਯਾਰ ਆਹ ਹੱਥ ਲੱਗਦਾ ਯਾਰ ਇਹਨੂੰ, ਐ ਇੰਨਾ ਹੱਥ ਲੱਗਦਾ ਕਿ ਐਵੇਂ ਕਹਾਂ ਮੈਂ ਉਂਗਲੀਆਂ ਜਿਹੀਆਂ ਲਾ ਕੇ ਇਹਨੂੰ ਹੁੰਦਾ ਹੱਥ ਲੱਗਦਾ। ਆਹ ਵੇਖ ਲਓ, ਪੂਰਾ ਹੱਥ ਲੱਗਦਾ ਯਾਰ ਕਿ ਜੇ ਉਹ ਤਿੱਖਾ ਪ੍ਰੈਸ਼ਰ ਰਹੂਗਾ ਨਾ, ਜੇ ਤੁਸੀਂ ਆਹ ਜੁਆਇੰਟ ਜਾਂ ਨਾ ਲਾਉਂਗੇ ਤੇ ਉਹ ਪ੍ਰੈਸ਼ਰ ਨੇ ਤਾਂ ਸਕਿਨ ਨੂੰ ਪਾੜ ਦੇਣਾ, ਟੋਟਲੀ ਡੈਮੇਜ ਕਰੂਗਾ ਹੀ ਕਰੂਗਾ। ਤੇ ਆਹ ਵੇਖੋ, ਇੱਕ ਫਰਸ਼ ਧੋਣ ਦਾ ਬਹੁਤ ਨਜ਼ਾਰਾ ਇਹਦੇ ਨਾਲ।
ਬਾਕੀ ਯਾਰ ਪਾਣੀ ਬਹੁਤ ਘੱਟ ਲੱਗਦਾ, ਹੁਣ ਦੂਜੇ ਤੀਜੇ ਦਿਨ ਤਾਂ ਨਵਾਉਣਾ ਹੀ ਪੈਂਦਾ, ਕਿਉਂਕਿ ਪਾਣੀ ਦੀ ਵੇਸਟੇਜ ਜਿੰਨੀ ਬਚਾ ਸਕਦੇ ਸੀ ਬਚਾਉਣੇ। ਬਾਕੀ ਇਹ ਸਾਡਾ ਫਸਲ 'ਚ ਹੀ ਜਾਂਦਾ, ਕਿਉਂਕਿ ਫਸਲ ਨੂੰ ਵੀ ਜ਼ਰੂਰੀ ਹੈ, ਸਾਡਾ ਪਾਣੀ ਵੇਸਟ ਨਹੀਂਗਾ, ਸਾਡਾ ਫਸਲ 'ਚ ਜਾਂਦਾ। ਸੋ ਦੇਖੋ, ਮੰਨ ਲਓ ਜਿਵੇਂ ਆਹ ਗੋਹਾ ਇੱਥੇ, ਇਹਨੇ ਮਿੰਟੋ ਮਿੰਟ ਸਾਫ਼ ਕਰੀ ਜਾਣਾ। ਜੇ ਤੁਸੀਂ ਦੂਜੂ ਲਾਓਗੇ, ਦੂਜੂ ਤਾਂ ਤੁਹਾਡੇ ਡੰਗਰ ਭੁੜਕੂਗੇ। ਆਹ ਪੁਆਇੰਟ ਦੇ ਨਾਲ ਤੁਹਾਡੇ ਡੰਗਰਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਸੋ ਨਾਲ ਦੀ ਨਾਲ ਵਿਖਾ ਦਿੰਦੇ। ਇੱਕ ਵੀਰ ਦਾ ਮੈਨੂੰ ਮੈਸੇਜ ਆਇਆ ਸੀ, ਕਮੈਂਟ ਆਇਆ ਸੀ ਕਿ ਮੱਝਾਂ ਤਾਂ ਦੋ ਹੀ ਸੂਈਆਂ ਵਾ। ਬਈ ਆ ਸਾਰੀ ਲੈਣ ਦੇ ਵਿੱਚੋਂ ਨਾ ਅੱਧੋਂ ਜ਼ਿਆਦੀਆਂ ਮੱਝਾਂ ਸੂਈਆਂ ਜਾਂ ਕੱਟੇ ਕੱਟੀਆਂ ਨਵੇਂ ਵਿਖਾ ਦੇ ਮਾੜੇ ਜੇ, ਆ ਤਾਜ਼ੇ ਹੀ, ਤੇ ਉਹ ਚਾਰ ਕੁ ਉੱਥੇ ਬੈਠੇ ਹੋਏ ਆ। ਸੋ ਕਿਉਂਕਿ ਸਾਡੇ ਮਤਲਬ ਕਿ ਅਸੀਂ ਉਸ ਤਰੀਕੇ ਨਾਲ ਚਲੋ ਮੋਟੀ ਮੋਟੀ ਵੀਡੀਓ ਬਣਾਈ, ਉਹ ਵੀ ਕਿ ਇੱਕ ਦਿਨ ਜਿੱਦਣ ਇਹ ਚੰਗੀ ਤਰ੍ਹਾਂ ਨਵਾਈਆਂ, ਫਿਰ ਇਹਨਾਂ ਦੀ ਪ੍ਰੋਪਰ ਵੀਡੀਓ ਬਣਾਵਾਂਗੇ। ਇਹਦਾ ਨਜ਼ਾਰਾ ਦੇਖੋ ਤੁਸੀਂ, ਵੇਖਿਆ ਕੋਈ ਵੀ ਮੱਝ ਉੱਠਦੀ ਨਹੀਂ ਇਹਦੇ ਨਾਲ। ਆਹ ਵੇਖੋ ਮੂੰਹ ਤੇ ਕਿਵੇਂ ਵੱਜਦਾ ਇਹਨਾਂ ਤੇ ਪ੍ਰੈਸ਼ਰ, ਇਹ ਨਜ਼ਾਰਾ ਲੈਂਦੀਆਂ ਇਹਦੇ ਨਾਲ ਕਿ ਸਿੱਧਾ ਸਕਿਨ ਦਾ ਕੋਈ ਸਾਈਡ ਇਫੈਕਟ ਹੈ ਨਹੀਂ। ਬਾਕੀ ਯਾਰ ਅਸੀਂ ਬਹੁਤ ਘੱਟ ਨਵਾਉਣੇ। ਰਾਜੂ ਉਰੇ ਆ, ਬਾਕੀ ਤੁਹਾਨੂੰ ਰਾਜੂ ਦੱਸਦਾ ਇਹਦੇ ਨਾਲ ਨਵਾਉਣ ਦੇ ਨਜ਼ਾਰੇ ਕਿ ਨਹੀਂ, ਦੱਸੀ।
ਬਹੁਤ ਜ਼ਿਆਦਾ ਮਜ਼ਾ।
ਟਾਈਮ ਕਿੰਨਾ ਬਚਦਾ ਸਹੀ?
ਟਾਈਮ ਅੱਧੇ ਘੰਟੇ 'ਚ ਦੋ ਬੰਦੇ ਨਵਾ ਦਿੰਦੇ।
ਦੋ ਬੰਦੇ ਅੱਧੇ ਘੰਟੇ 'ਚ ਨਵਾ ਦਿੰਦੇ। ਉਹੀ ਪ੍ਰਕਿਰਿਆ, ਇੱਕ ਪਾਣੀ ਪਾਈ ਜਾਂਦਾ, ਇੱਕ ਨਵਾਈ ਜਾਂਦਾ। ਵੇਖੋ ਕਿੰਨਾ ਇਹਨਾਂ ਨੂੰ ਸਕੂਨ ਮਿਲਦਾ ਕਿ ਮਿੰਟੋ ਮਿੰਟ ਨਜ਼ਾਰਿਆ, ਵੇਖ ਲਓ।
ਸਾਨੂੰ ਬਹੁਤ ਮਿਲਦਾ।
ਹਾਂ, ਇਹਨਾਂ ਨੂੰ ਬਹੁਤ ਨਜ਼ਾਰਾ। ਬਾਕੀ ਆ ਬੂਟ ਜਿਹਾ ਰੱਖਿਆ ਕਰੋ, ਬਹੁਤ ਨਜ਼ਾਰਾ। ਅਸੀਂ ਪੀਡੀਐਫ ਚੋਂ ਲਿਆਂਦੇ ਸੀ ਇਹ, ਬਾਕੀ ਲੋਕਲ ਸ਼ਾਪ ਤੋਂ ਵੀ ਮਿਲ ਹੀ ਜਾਂਦੇ ਕਿਸੇ ਨਾ ਕਿਸੇ ਤੋਂ। ਸੋ ਅੱਜ ਦੀ ਸਾਡੀ ਇਹ ਵੀਡੀਓ ਸੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਮਿਨਰਲ, ਤਿੰਨ ਮਿਨਰਲ ਜਿਹੜੇ ਅਸੀਂ ਮਤਲਬ ਕਿ ਸਾਡੇ ਲਈ ਪਾਸ ਹੋਏ ਆ, ਤਿੰਨਾਂ ਦੀ ਵੀਡੀਓ ਬਣਾਵਾਂਗੇ, ਜਿਹਦੇ ਨਾਲ ਰਿਪੀਟ ਹੋਣ ਦੀ ਸਾਡਾ ਜਿਹੜਾ ਚਾਂਸ ਘਟਿਆ ਸੀ। ਚਾਰ ਦੀ ਪ੍ਰੋਬਲਮ ਨਹੀਂ ਸੀ ਸਾਡੇ, ਸਾਡੇ ਪ੍ਰੋਬਲਮ ਹੈਗੀ ਸੀ ਥੋੜੀ ਜਿਹੀ ਡਾਈਟ ਦੀ। ਡਾਕਟਰ ਨੇ ਸਾਨੂੰ ਮਤਲਬ ਆ ਪਹਿਲਾਂ ਬੰਦ ਕਰੀ ਮੋਟਰ, ਸ਼ੀਰਿਆ ਬੰਦ ਕਰੀ। ਸਾਡੇ ਹੈਗੀ ਸੀਗੀ ਪ੍ਰੋਬਲਮ ਡਾਈਟ ਦੀ। ਸੋ ਡਾਈਟ ਦੀ ਪ੍ਰੋਬਲਮ ਮਤਲਬ ਕਿ ਜਦੋਂ ਸਹੀ ਨਹੀਂ ਸੀ, ਡਾਈਟ ਨਹੀਂ ਸਹੀ ਸੀ, ਮੌਸਮ ਦੇ ਹਿਸਾਬ ਨਾਲ ਅਸੀਂ ਫੀਡ ਨਹੀਂ ਪਾਈ ਸੀ ਤੇ ਉਹਦੇ ਕਰਕੇ ਰਿਪੀਟ ਹੋਈਆਂ ਸੀ ਡੰਗਰ। ਕੋਈ ਚਾਰ ਦੀ ਪ੍ਰੋਬਲਮ, ਚਾਰ ਤਾਂ ਅੱਜ ਵੀ ਉਹੀ ਆ, ਸਾਰੇ ਡੰਗਰ ਗੱਭਣ ਵੀ ਹੋ ਰਹੇ, ਮਤਲਬ ਡਾਈਟ ਦੀ ਪ੍ਰੋਬਲਮ ਆਉਂਦੀ ਆ। ਤੇ ਉਹਦੇ ਮੁੱਦੇ ਤੇ ਵੀ ਤੁਹਾਡੇ ਨਾਲ ਛੇਤੀ ਵੀਡੀਓ ਸ਼ੇਅਰ ਕਰਾਂਗੇ, ਸ਼ਾਇਦ ਅਗਲੀ ਵੀਡੀਓ ਉੱਤੇ ਸ਼ੇਅਰ ਕਰੀਏ। ਤਿੰਨੇ ਪਾਊਡਰ, ਫੀਡ ਦਾ ਫਾਰਮੂਲਾ ਸਾਡਾ, ਕਿਉਂਕਿ ਮੌਸਮ ਸੀਜ਼ਨਲ ਚੇਂਜ ਹੁੰਦਾ ਸਾਡਾ ਫਾਰਮੂਲਾ, ਕਿਉਂਕਿ ਗਰਮੀ 'ਚ ਫਾਰਮੂਲਾ ਹੋਰ ਹੁੰਦਾ, ਹੁਣ ਜਿੱਦਾਂ ਮੌਸਮ ਚੇਂਜ ਹੋਊਗਾ ਸਾਡਾ ਫਾਰਮੂਲਾ ਹੋਰ ਹੋਊਗਾ। ਸੋ ਆਹ ਇੱਕ ਮੇਨ ਚੀਜ਼ ਇਹ ਤੇ ਪੁਆਇੰਟ ਦਿੱਤਾ ਜਾ, ਦੇਖੋ ਇਹਨੂੰ ਟਾਈਟ ਕਰੀ ਜਾਓਗੇ, ਇਹਦਾ ਪ੍ਰੈਸ਼ਰ ਬਹੁਤ ਵਧੀ ਜਾਣਾ। ਜੇ ਤੁਸੀਂ ਉਹ ਪਲੱਗ ਜਿਹਾ ਵੀ ਨਹੀਂ ਲਿਆਉਣਾ, ਇਹਨੂੰ ਲੂਜ਼ ਕਰੀ ਚੱਲੋਗੇ, ਪ੍ਰੈਸ਼ਰ ਜਿਹੜਾ ਫੁੱਲ ਘਟੀ ਜਾਣਾ, ਜਿਹਦੇ ਨਾਲ ਕੋਈ ਸਕਿਨ ਦੀ ਪ੍ਰੋਬਲਮ ਨਹੀਂ ਆਉਂਦੀ। ਜਿੱਥੇ ਤੁਸੀਂ 100 ਲੀਟਰ ਪਾਣੀ ਲਾਉਣਾ, ਇਹਦੇ ਨਾਲ 20 ਲੀਟਰ ਪਾਣੀ ਲੱਗਣਾ ਜੇ। ਸੋ ਪਾਣੀ ਦੀ ਬਚਤ ਵੀ ਆ, ਟਾਈਮ ਦੀ ਬਚਤ ਵੀ ਆ। ਬਾਕੀ ਇਹ ਗਰਮ ਨਹੀਂ ਹੁੰਦੀ। ਇਹ ਮੋਟਰ ਦੀ 2 ਸਾਲ ਦੀ ਗਾਰੰਟੀ ਆ। ਇਹਨੂੰ 2-2 ਘੰਟੇ ਚਲਾਓ, 3-3 ਘੰਟੇ, ਕੋਈ ਪ੍ਰੋਬਲਮ ਨਹੀਂ। ਸੋ ਸਾਡਾ ਇਹ ਜੁਗਾੜ ਕਿੱਦਾਂ ਦਾ ਲੱਗਾ ਤੁਹਾਨੂੰ, ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜੇ ਕੋਈ ਕਮੀ ਹੈ ਸਾਡੇ 'ਚ, ਉਹਦਾ ਵੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਆਹ ਚੀਜ਼ ਤੁਸੀਂ ਸੁਧਾਰ ਸਕਦੇ ਹੋ, ਆਹ ਚੀਜ਼ ਇੱਦਾਂ ਕਰ ਸਕਦੇ ਹੋ। ਸੋ ਫਿਰ ਬੇਨਤੀ ਹੈ, ਸਾਨੂੰ ਇੱਕ ਝੋਟਾ ਚਾਹੀਦਾ ਬਹੁਤ ਹੀ ਵਧੀਆ ਨਸਲ ਦਾ, ਦੁੱਧ ਦਾ ਰਿਕਾਰਡ ਹੋਵੇ, ਮਤਲਬ ਅਸੀਂ ਘਰੇ ਰੱਖਣ ਨੂੰ ਲੈਣਾ ਆ। AI ਦੀ ਸਾਨੂੰ ਪ੍ਰੋਬਲਮ ਆਉਂਦੀ, ਕਈ ਵਾਰੀ ਡਾਕਟਰ ਟਾਈਮ ਤੇ ਨਹੀਂ ਪਹੁੰਚਦਾ ਤੇ ਫਿਰ ਸਾਨੂੰ ਉਹ ਝੋਟੇ ਦੇ ਨਾਲ ਸਾਡਾ ਕੰਮ ਸੌਰ ਸਕੇ ਤੇ ਟਾਈਮ ਬਚ ਸਕੇ, ਕਿਉਂਕਿ ਅੱਜ ਕੱਲ੍ਹ ਸੈਕਸ਼ਨ ਸੀਮਨ ਦਾ ਆਇਆ ਸਟਾਕ ਦੀ ਪ੍ਰੋਬਲਮ, ਟੋਟਲੀ ਕੱਟੇ ਹੀ ਆ ਰਹੇ ਆ। ਜਿੰਨੇ ਆ ਝੋਟੇ ਸਾਡੇ ਤੋਂ ਗੱਭਣ ਸੀ ਕੱਟੀਆਂ, ਮਤਲਬ ਇੱਕ ਅੱਧਾ ਕੱਟਾ ਆ ਵੀ ਗਿਆ, ਉਹਦਾ ਕੁਦਰਤੀ ਆ, ਪਰ ਇਹ ਸਟਾਕ ਦੇ ਵਿੱਚੋਂ ਮਤਲਬ ਕੱਟੀਆਂ ਅੱਡ ਹੋ ਗਈਆਂ ਤੇ ਕੱਟੇ ਅੱਡ। ਮੈਸੇਜ ਇਹ ਵੀ ਆਏ ਸੀ ਕਿ ਲੋਕਾਂ ਕੋਲੇ ਵੱਛੇ ਹੀ ਆਏ ਜ਼ਿਆਦਾ। ਸੋ ਬਾਕੀ ਅਸੀਂ ਲਾਈਵ ਮਿਲਕਿੰਗ ਦੋ ਮੱਝਾਂ ਦੀ ਕਰਾਵਾਂਗੇ। ਇਹ ਦੂ ਨੈਕਸਟ, ਮਤਲਬ ਕਿ ਜਿਹੜੀਆਂ ਮੱਝਾਂ ਸਾਡੀਆਂ ਦੋ ਤਿੰਨ ਸੂਈਆਂ ਚੰਗੀਆਂ, ਸਾਨੂੰ ਪਤਾ ਵਾ ਪੀਕ ਦੁੱਧ ਤੇ ਆ ਜਾਣ ਦੋ, ਮਿਲਕਿੰਗ ਕਰਾਵਾਂਗੇ ਉਹਨਾਂ ਦੀ, ਲਾਈਵ ਤੁਹਾਨੂੰ ਦਿਖਾਵਾਂਗੇ। 18 ਤੋਂ 20 ਲੀਟਰ ਸਾਡੇ ਕੋਲ ਦੁੱਧ ਵਾਲੀਆਂ ਦੋ ਤਿੰਨ ਮੱਝਾਂ ਰੈਡੀ ਹੋ ਰਹੀਆਂ ਵਾ ਤੇ ਉਹ ਚੈੱਕ ਕਰਾਵਾਂਗੇ। ਪਿਛਲੇ ਸੂਏ ਜਿੰਨਾਂ ਨੇ ਦੁੱਧ ਵਧੀਆ ਦਿੱਤਾ, ਬਾਬਾ ਮਿਹਰ ਕਰੇ ਐਰਕੀ ਵੀ ਦੁੱਧ ਵੱਧ ਦੇਣ। ਸੋ ਦੇਖ ਸਕਦੇ ਇੱਧਰ ਵੀ ਰਾਜੂ ਜੀ, ਸ਼ੀਰਾ ਜੀ, ਅਸੀਂ ਮੱਝਾਂ ਨਵਾ ਕੇ ਵਿਹਲੇ ਆ। ਸੋ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ, ਬਾਕੀ ਜਾਣਕਾਰੀ ਨਾਲ ਦੀ ਨਾਲ ਤੁਹਾਨੂੰ ਦਿੰਦੇ ਰਵਾਂਗੇ। ਸੋ ਸਾਈਲੇਜ ਬਾਰੇ ਇਹ ਦੱਸਾਂਗੇ, ਸਾਡਾ ਸਾਈਲੇਜ ਇੰਨਾ ਵੀ ਖਰਾਬ ਨਹੀਂ ਹੋਇਆ, ਮਤਲਬ ਉਤੋਂ ਨੌ ਜਿੰਨਾ ਵੀ ਖਰਾਬ ਹੋਇਆ ਨੌ ਆਹ ਪਤਾ ਪਰ ਦੱਸ ਦੇ, ਜਿੱਦਣ ਤੂੰ ਪੱਟਿਆ ਸੀ ਤੇ ਤੂੰ ਕੀ ਚੀਜ਼ ਕਹੀ ਸੀ ਮੈਨੂੰ ਆਣ ਕੇ, ਕੀ ਕਿਹਾ ਸੀ ਕਿ ਕਿਵੇਂ ਦਾ ਨਿਕਲਿਆ ਚਾਰ?
ਵਧੀਆ ਨਿਕਲਿਆ।
ਕੀ ਕਿਹਾ ਸੀ ਤੂੰ ਕਿ ਜਿੰਨਾ ਸਾਡੇ ਚਾਰ ਦੇ ਆਲੇ ਦੁਆਲੇ ਪਾਣੀ ਫਿਰ ਗਿਆ ਹਨਾ, ਪਾਣੀ ਆਪਾਂ ਮਿੱਟੀ ਲਾਈ ਸੀ ਕੋਈ?
ਨਾ।
ਤਰਪਾਲ ਦੇ ਸਹਾਰੇ ਬਚ ਗਏ ਨਾ?
ਕੁਛ ਨਹੀਂ ਪਾਇਆ।
ਸੋ ਉਹ ਵੀ ਤੁਹਾਨੂੰ ਦੱਸਾਂਗੇ ਕਿ ਬਾਕੀ ਰਾਜੂ ਨੂੰ ਪੁੱਛ ਲੈਣੇ, ਕਿਵੇਂ ਸੀ ਰਾਜੂ ਚਾਰ ਆਪਣਾ?
ਪਹਿਲਾਂ ਕਿ ਹੁਣ ਵਾਲਾ?
ਜਿਹੜਾ ਹੁਣ ਪਟਿਆ ਆਪਾਂ।
ਹੁਣ ਵਾਲਾ ਤਾਂ ਬਹੁਤ ਵਧੀਆ।
ਮਾੜਾ ਮੋਟਾ ਖਰਾਬ?
ਜਮਾਂ ਹੀ ਨਹੀਂ ਯਾਰ।
ਐ ਨੌਂਕ ਜਿੰਨਾ ਮਾੜਾ ਮੋਟਾ ਤਾਂ ਹੋਊਗਾ।
ਉਹ ਜਦੋਂ ਅੱਗੇ ਜਾਵਾਂਗੇ ਵਧਾਂਗੇ, ਹੱਥ ਲਾਇਆ ਕੁਛ ਦਿਨ ਹੀ ਹੋਏ ਆ।
ਕਿਉਂਕਿ ਅੱਗੋਂ ਹੀ ਖਰਾਬ ਹੁੰਦਾ ਰਾਜੂ, ਪਿੱਛੇ ਤਾਂ ਲਤਾੜ ਜ਼ਿਆਦਾ ਹੋ ਜਾਂਦੀ, ਅੱਗੋਂ ਹੁੰਦੇ ਚਾਂਸ।
ਬਹੁਤ ਵਧੀਆ ਚਾਰ ਨਿਕਲਿਆ।
ਸੋ ਆਪਣੇ ਚਾਚੇ ਦੇ ਵੀ ਉਹਦੇ ਥੋੜੀ ਪ੍ਰੋਬਲਮ ਆਈ ਹੈ ਨਾ?
ਹਾਂ, ਉਹ ਆਪਣਾ ਚਾਰ ਦੇਖ ਕੇ ਗਿਆ, ਉਹ ਕਹਿੰਦਾ ਯਾਰ ਤੁਹਾਡਾ ਤਾਂ ਬਹੁਤ ਵਧੀਆ ਚਾਰ ਏ।
ਹਾਂ, ਤੇ ਕੀ ਕਹਿੰਦੇ ਉਹ?
ਸਾਡਾ ਥੋੜਾ ਖਰਾਬ, ਉੱਲੀ ਆਈ ਆ ਤੇ ਵਿੱਚ ਕੀੜੇ ਸੁੰਡ ਵੀ ਜਿਹੜੇ ਨਿੱਕੇ ਨਿੱਕੇ ਨਹੀਂ।
ਆਪਣੇ ਸੁੰਡ ਹੈ?
ਨਹੀਂ, ਜਮਾਂ ਹੀ।
ਕੋਈ ਪ੍ਰੋਬਲਮ ਆਈ?
ਆਪਾਂ ਤੁਸੀਂ ਵੀਡੀਓ ਦਿਖਾ ਦਿਓ ਉਹਨਾਂ ਨੂੰ।
ਹਾਂ, ਬਾਕੀ ਅਸੀਂ ਪੱਟ ਕੇ ਤੁਹਾਨੂੰ ਉਹ ਵੀਡੀਓ ਦਿਖਾ ਦਾਂਗੇ। ਸੋ ਇਸੇ ਨਾਲ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰੋ। ਧੰਨਵਾਦ, thank you.